ਤਾਂ ਜਿੱਥੇ ਲਗਾਤਾਰ ਜਲੰਧਰ ਸੀਟ ਚਰਚਾਵਾਂ ਦਾ ਵਿਸ਼ਾ ਬਣੀ ਪਈ ਹੈ, ਗੱਲ ਕਰੀਏ Sheetal ਅੰਗੁਰਾਲ, ਤਾਂ ਜਿਸ ਤਰੀਕੇ bjp ਦੇ ਵਿੱਚ ਜਾਂਦੇ ਨੇ ਤਾਂ ਉਸ ਤੋਂ ਬਾਅਦ ਖਬਰਾਂ ਸਾਹਮਣੇ ਆਉਣੀਆਂ ਸ਼ੁਰੂ ਹੋ ਜਾਂਦੀਆਂ ਨੇ ਤੇ ਇੱਕ ਤਸਵੀਰ ਜਿਹੜੀ ਵਾਇਰਲ ਹੋ ਰਹੀ ਹੈ ਇੰਟਰਨੈਸ਼ਨਲ ਡਰੱਗ ਜਿਹੜਾ ਅਸੀਂ ਕਹਿੰਦੇ ਵਪਾਰੀ ਦੇ ਨਾਲ, ਮਨੀ ਠਾਕੁਰ ਦੇ ਨਾਲ। ਕੌਣ ਹੈ ਮਨੀ ਠਾਕੁਰ? ਇੰਟਰਨੈਸ਼ਨਲ ਡਰੱਗ ਦੀ ਜਿਹੜੀ ਸਮਗਲਿੰਗ ਕਰਦਾ।
ਮੈਂ ਗੱਲ ਕਰਨ ਲੱਗਿਆ Sheetal ਅੰਗੁਰਾਲ, ਜਿਹੜਾ ਸਾਡੇ ਉੱਥੋਂ ਵਿਧਾਇਕ ਰਹੇ ਨੇ aam aadmi party ਵੱਲੋਂ। ਵੀਰੋ, ਉਹਨਾਂ ਨੇ SC ਵਰਗ ਤੇ ਬਾਬਾ ਸਾਹਿਬ ਦੀ ਸੋਚ ਨੂੰ ਬਹੁਤ ਵੱਡੀ ਠੇਸ ਪਹੁੰਚਾਈ ਹੈ। bjp ਉਹ ਜਮਾਤ ਹੈ ਸਾਡੇ ਖਾਸ ਕਰਕੇ ਦਲਿਤ ਲੋਕਾਂ ਦੀ, ਸਾਡੇ ਸੰਵਿਧਾਨ ਨੂੰ ਢਾਹ ਲਾਉਣ ਤੇ ਲੱਗੀ ਹੋਈ ਹੈ ਭਾਜਪਾ। RSS ਹੈ ਜਿਹੜੀ ਨਾ, ਉਹ ਸਾਡੇ ਸੰਵਿਧਾਨ ਨੂੰ ਢਾਹ ਲਾਉਣ ਤੇ ਲੱਗੀ ਆ, ਉਹਦੀ ਜਾ ਕੇ ਇਹ ਗੋਦੀ ਦੇ ਵਿੱਚ ਬਹਿ ਗਿਆ। ਸਾਨੂੰ ਇਹ ਚੀਜ਼ ਦਾ ਨਹੀਂ ਉਹ ਹੈਗਾ ਵੀ ਉਹ ਭਾਜਪਾ 'ਚ ਕਿਉਂ ਗਿਆ, ਪਰ ਭਾਜਪਾ ਉਹ ਹੈਗੀ, ਉਹ RSS ਉਹ ਲੋਕ ਆ। ਸਾਡੇ punjab ਦੇ ਵਿੱਚ ਤਾਂ ਸਾਡੇ SC ਪਰਿਵਾਰ, SC ਲੋਕ ਵਧੀਆ ਆਪਣੀ ਜ਼ਿੰਦਗੀ ਜਿਉਂਦੇ ਨੇ, ਪਰ ਯੂਪੀ ਬਿਹਾਰ ਦੇ ਵਿੱਚ ਸਾਡੇ SC ਲੋਕਾਂ ਦਾ ਇਹ RSS ਨੇ ਬੁਰਾ ਹਾਲ ਕੀਤਾ ਹੋਇਆ ਵੀਰੋ। ਰਾਮ ਮੰਦਿਰ ਦੀ ਗੱਲ ਕਰ ਲਈ ਆਪਾਂ, ਰਾਮ ਮੰਦਿਰ ਵਧੀਆ ਗੱਲ ਆ, ਵਧੀਆ ਵੀ ਪ੍ਰਮਾਤਮਾ ਦਾ ਘਰ ਬਣਿਆਗਾ, ਉਹ ਨਾ ਕਿ ਉਹ ਮੋਦੀ ਕਰਕੇ ਬਣਿਆ, ਠੀਕ ਹੈ ਨਾ। ਉਹ ਕਹਿੰਦੇ ਨੇ ਵੀ ਜੋ ਰਾਮ ਕੋ ਲਾਏ ਹੈ, ਰਾਮ ਨੂੰ ਕੌਣ ਲੈ ਕੇ ਆਇਆ? ਰਾਮ ਨੂੰ ਤਾਂ ਖੁਦ ਪਰਮਾਤਮਾ ਭਗਵਾਨ ਸੀਗਾ ਉਹ। ਮੋਦੀ ਜੀ ਨੇ ਜਿਹੜਾ ਤਾਨਾਸ਼ਾਹ ਰਵੱਈਆ ਅਪਣਾਇਆਗਾ, ਮੋਦੀ ਜੀ ਨੇ ਅਰਵਿੰਦ ਕੇਜਰੀਵਾਲ ਜੀ ਨੂੰ, ਮੰਨ ਲਓ ਜੀ ਤੁਸੀਂ ਦੇਖ ਲਓ, ਜਿੰਨੇ ਵੀ ਕਾਂਗਰਸੀ ਜਾ ਰਹੇ ਨੇ ਉੱਧਰ ਛੱਡ ਛੱਡ ਕੇ ਪਾਰਟੀਆਂ, ਈਡੀ ਦਾ ਡਰ ਪਾ ਦਿੰਦੇ ਨੇ, ਪਰ ਅਰਵਿੰਦ ਕੇਜਰੀਵਾਲ ਜੀ ਨੂੰ ਈਡੀ ਦਾ ਡਰ ਪਾਇਆ ਸੀਗਾ ਵੀ ਤੂੰ ਵੀ ਦੂਏ ਲੀਡਰ ਵਾਂਗੂ ਸਾਡੇ ਉਹਦੇ ਪਾਲੇ ਚ ਆ ਜਾ। ਪਰ ਅਰਵਿੰਦ ਕੇਜਰੀਵਾਲ ਇੱਕ ਸੋਚ ਆ, ਅਰਵਿੰਦ ਕੇਜਰੀਵਾਲ ਇੱਕ ਵਿਚਾਰਧਾਰਾ ਗੀ, ਇਨਕਲਾਬ ਸੋਚ ਨੂੰ ਲੈ ਕੇ ਚੱਲਣ ਵਾਲੇ ਨੇ। ਪਰ ਮੈਂ ਫੇਰ ਤੁਹਾਡੇ ਚੈਨਲ ਜਰੀਏ ਇਹੀ ਕਹਿਣਾ ਚਾਹੁੰਦਾ ਵੀ ਇਹੋ ਜਿਹੇ ਗੱਦਾਰਾਂ ਤੋਂ, ਖਾਸ ਕਰਕੇ ਜਿਨ੍ਹਾਂ ਨੂੰ ਅਸੀਂ MP ਦੀਆਂ ਲੋਕ ਸਭਾ ਦੀਆਂ ਪੌੜੀਆਂ ਚੜ੍ਹਾਈਆਂ ਨੇ, ਜਿਹੜਾ ਸਾਡਾ ਆਹ ਬਣਿਆ ਸੀਗਾ ਸੁਸ਼ੀਲ ਰਿੰਕੂ, ਉਹਨੂੰ MP ਦੀਆਂ ਲੋਕ ਸਭਾ ਦੀਆਂ ਚੋਣਾਂ ਪੌੜੀਆਂ ਚੜ੍ਹਾਈਆਂ ਨੇ। ਉਹ ਕਿਹਨੇ ਚੜ੍ਹਾਈਆਂ ਨੇ ਜੀ? ਉਹ aam aadmi party ਨੇ। ਜੇ aam aadmi party ਦੇ ਚਿੰਨ੍ਹ ਤੇ, ਝਾੜੂ ਦੇ ਚਿੰਨ੍ਹ ਦੇ ਉੱਤੇ ਉਹਨੇ ਚੋਣ ਲੜੀ ਤਾਂ ਉਹ ਜਾ ਕੇ ਲੋਕ ਸਭਾ ਦੇ ਵਿੱਚ ਬੈਠਾ ਅੱਜ। ਪਰ ਉਹ ਜਲੰਧਰ ਦੇ ਲੋਕਾਂ ਨੂੰ ਉਹ ਵੇਚ ਗਿਆ, ਜਲੰਧਰ ਬਾਬਾ ਸਾਹਿਬ ਦੀ ਸੋਚ ਨੂੰ ਉਹ ਵੇਚ ਗਿਆ। ਇਹਨੂੰ ਇਹੀ ਚੀਜ਼ ਦਾ ਡਰ ਸੀਗਾ Sheetal ਨੂੰ, ਜਿਹੜਾ Sheetal ਅੰਗੁਰਾਲ ਹੈ, ਇਹਨੂੰ ਇਸੇ ਗੱਲ ਦਾ ਡਰ ਸੀਗਾ। ਮਨੀ ਠਾਕੁਰ ਦਾ ਜਿਹੜਾ ਬੰਦਾ ਨੈਸ਼ਨਲ ਡਰੱਗ ਦੇ ਨਾਲ, ਉਹਦਾ ਮਾਫੀਆ ਦੇ ਨਾਲ ਲਿੰਕ ਸੀਗਾ, ਇਹਦੇ ਨਾਲ ਕਿਤੇ ਨਾ ਕਿਤੇ ਇਹਦੀ ਤਾਲ ਮਿਲਦੀ ਸੀਗੀ। ਮਨੀ ਠਾਕੁਰ ਆ ਜਿਹੜਾ, ਮਨੀ ਠਾਕੁਰ ਦੀ Sheetal ਅੰਗੁਰਾਲ ਦੇ ਨਾਲ ਹੈਗੀ ਸੀਗੀ ਕੋਈ ਕਿਤੇ ਨਾ ਕਿਤੇ ਗੱਲਬਾਤ ਹੈਗੀ ਸੀਗੀ। ਉਹਨੂੰ ਪਤਾ ਸੀ ਵੀ aam aadmi party ਹੈ, ਉਹ ਨਹੀਂ ਛੱਡਦਾ, ਭਗਵੰਤ ਮਾਨ ਬਿਲਕੁਲ ਨਹੀਂ ਛੱਡਦਾ। ਉਹ ਕਹਿੰਦਾ ਕੋਈ ਸਾਡਾ ਵੀ ਹੋਊਗਾ, ਅਸੀਂ ਉਹਨੂੰ ਬਖਸ਼ਾਂਗੇ, ਉਹਨੂੰ ਟੰਗ ਦਾਂਗੇ, ਠੀਕ ਹੈ ਨਾ। ਉਹ ਤੇ ਕਿਤੇ ਨਾ ਕਿਤੇ aam aadmi party ਨੂੰ ਇਸ ਬੰਦੇ ਦੀ ਸੂਝ-ਬੂਝ ਲੱਗੀ ਵੀ ਇਸ ਦਾ ਨਸ਼ਾ ਤਸਕਰਾਂ ਨਾਲ ਹੈਗਾ ਕੁਛ ਨਾ ਕੁਛ, ਇਹਦੇ ਤੇ ਪਰਚਾ ਦਰਜ ਹੋਣਾ ਸੀਗਾ। ਇਹਨੇ ਪਹਿਲੀ ਕੀ ਕੀਤਾ, ਇਹਨੇ ਜਾ ਕੇ ਭਾਜਪਾ ਨਾਲ ਸੰਧੀ ਕਰਕੇ ਭਾਜਪਾ ਨਾਲ ਵੀ ਮੈਨੂੰ ਬਚਾਓ।
ਤਾਂ ਜਿੱਥੇ ਲਗਾਤਾਰ ਜਲੰਧਰ ਸੀਟ ਚਰਚਾਵਾਂ ਦਾ ਵਿਸ਼ਾ ਬਣੀ ਪਈ ਹੈ, ਗੱਲ ਕਰੀਏ Sheetal ਅੰਗੁਰਾਲ ਤਾਂ ਜਿਸ ਤਰੀਕੇ bjp ਦੇ ਵਿੱਚ ਜਾਂਦੇ ਨੇ ਤਾਂ ਉਸ ਤੋਂ ਬਾਅਦ ਖਬਰਾਂ ਸਾਹਮਣੇ ਆਉਣੀਆਂ ਸ਼ੁਰੂ ਹੋ ਜਾਂਦੀਆਂ ਨੇ ਤੇ ਇੱਕ ਤਸਵੀਰ ਜਿਹੜੀ ਵਾਇਰਲ ਹੋ ਰਹੀ ਹੈ ਇੰਟਰਨੈਸ਼ਨਲ ਡਰੱਗ ਜਿਹੜਾ ਅਸੀਂ ਕਹਿ ਦਈਏ ਵਪਾਰੀ ਦੇ ਨਾਲ, ਮਨੀ ਠਾਕੁਰ ਦੇ ਨਾਲ। ਕੌਣ ਹੈ ਮਨੀ ਠਾਕੁਰ? ਇੰਟਰਨੈਸ਼ਨਲ ਡਰੱਗ ਦੀ ਜਿਹੜੀ ਸਮਗਲਿੰਗ ਕਰਦਾ ਤਾਂ ਜਿਹੜਾ ਪਰਚਾ ਵੀ ਨਸ਼ਰ ਹੁੰਦਾ ਤਾਂ ਉਸ ਤੋਂ ਬਾਅਦ ਚਰਚਾ ਦਾ ਵਿਸ਼ਾ ਵੀ ਬਣ ਜਾਂਦਾ। ਤਾਂ ਜਿੱਥੇ Sheetal ਅੰਗੁਰਾਲ SC seat ਤੋਂ ਲੋਕਾਂ ਨੇ ਵੱਡੀ ਜਿੱਤ ਦੇ ਨਾਲ ਜਿਤਾਇਆ ਸੀ, ਤਾਂ ਉੱਥੇ ਹੀ ਸਾਡੇ ਨਾਲ ਦਲਿਤ ਸਮਾਜ ਦੇ ਲੋਕ ਵੀ ਮੌਜੂਦ ਨੇ। ਕਿਸ ਤਰੀਕੇ ਦੇਖਦੇ ਹੋ ਅਵਤਾਰ ਜੀ, ਜਿਸ ਤਰੀਕੇ Sheetal ਅੰਗੁਰਾਲ ਦਾ ਸਾਹਮਣੇ ਆਇਆ ਤਾਂ ਪਰਚਾ ਵੀ ਜਿਹੜਾ ਜਲਦੀ ਨਸ਼ਰ ਹੋ ਰਿਹਾ?
ਮੈਂ ਤੁਹਾਡੇ ਚੈਨਲ ਜਰੀਏ ਪੂਰੇ punjab ਵਾਸੀਆਂ ਨੂੰ, ਖਾਸ ਕਰਕੇ ਜਲੰਧਰ ਵਾਸੀਆਂ ਨੂੰ, ਕਿਉਂਕਿ ਜਲੰਧਰ ਉਹ ਸਾਡੇ ਪੀਰ ਪੈਗੰਬਰ ਬਾਬਾ ਸਾਹਿਬ ਅੰਬੇਦਕਰ ਜੀ ਦੀ ਸੋਚ ਦੇ ਉੱਤੇ ਚੱਲਣ ਵਾਲੇ ਨੇ। ਸਭ ਤੋਂ ਜ਼ਿਆਦਾ ਜੇ ਸਮਾਂ ਦਿੱਤਾ ਬਾਬਾ ਸਾਹਿਬ ਨੇ ਤਾਂ ਜਲੰਧਰ ਏਰੀਏ ਦੇ ਵਿੱਚ ਆ ਕੇ ਸਾਡੇ ਲੋਕਾਂ ਨੂੰ ਅਵੇਅਰ ਜਾਗਰੂਕ ਕੀਤਾ ਸੀਗਾ। ਤੇ ਮੈਂ ਗੱਲ ਕਰਨ ਲੱਗਿਆ Sheetal ਅੰਗੁਰਾਲ, ਜਿਹੜਾ ਸਾਡੇ ਉੱਥੋਂ ਵਿਧਾਇਕ ਰਹੇ ਨੇ aam aadmi party ਵੱਲੋਂ। ਵੀਰੋ, ਉਹਨਾਂ ਨੇ ਇੱਕ SC ਵਰਗ ਤੇ ਬਾਬਾ ਸਾਹਿਬ ਦੀ ਸੋਚ ਨੂੰ ਬਹੁਤ ਵੱਡੀ ਠੇਸ ਪਹੁੰਚਾਈ ਹੈਗੀ। ਤਾਂ ਕਿ ਜਿਹੜਾ ਅਨੁਰਾਗ ਇਹ ਹੈਗਾ ਆਪਣਾ Sheetal ਹੈ, ਇਹਦਾ ਨਸ਼ਾ ਤਸਕਰਾਂ ਨਾਲ ਸੰਬੰਧਿਤ ਸੀ। ਤਾਂ ਕਿ aam aadmi party ਇਹ ਲੜਾਈ ਅਸੀਂ ਗਰਾਊਂਡ ਤੋਂ ਲੜਦੇ ਆਏ ਵੀ ਨਸ਼ਾ ਤਸਕਰਾਂ ਦੇ ਅਸੀਂ ਜੜ੍ਹ ਤੋਂ ਖਤਮ ਕਰਨਾ। ਤਾਂ ਜਿਸ ਵਕਤ aam aadmi party ਨੂੰ ਪਤਾ ਲੱਗਿਆ ਤਾਂ ਉਹਨਾਂ ਨੇ, ਸਾਡੇ ਲੀਡਰ ਸਾਹਿਬਾਨਾਂ ਨੇ, ਮਾਨ ਸਾਹਿਬ ਨੇ ਇਹਨਾਂ ਨੂੰ ਬਹੁਤ ਝਾੜਾਂ ਪਾਈਆਂ। ਇਹਨਾਂ ਦੀਆਂ ਹੁਣ ਫੋਟੋਆਂ ਵੀ ਵਾਇਰਲ ਹੋ ਰਹੀਆਂ ਨੇਗੀਆਂ। ਤਾਂ ਕਿ ਇਸ ਨੂੰ ਇਸ ਗੱਲ ਦਾ ਪਤਾ ਹੋ ਗਿਆ ਸੀਗਾ ਵੀ aam aadmi party ਮੈਨੂੰ ਹੁਣ ਸਾਈਡ ਤੇ ਕਰ ਲੂ। ਤਾਂ ਇਸ ਨੇ ਪਰਚਾ ਦਾ ਦਰਜ ਇਹਦੇ ਤੇ ਹੋਊਗਾ ਹੀ ਹੋਊਗਾ, 101% ਹੋਊਗਾ ਪਰਚਾ ਦਰਜ। ਇਹਨੇ ਸਿਰਫ ਆਪਣਾ ਬਚਾਓ ਕਰਨ ਲਈ ਇਹਨੇ bjp ਦਾ ਜਾ ਕੇ bjp ਦੇ ਗੋਦੀ ਦੇ ਵਿੱਚ ਬਹਿ ਗਿਆ। bjp ਉਹ ਜਮਾਤ ਹੈ ਸਾਡੇ ਖਾਸ ਕਰਕੇ ਦਲਿਤ ਲੋਕਾਂ ਲਈ, ਸਾਡੇ ਸੰਵਿਧਾਨ ਨੂੰ ਢਾਹ ਲਾਉਣ ਤੇ ਲੱਗੀ ਹੋਈ ਹੈ ਭਾਜਪਾ, RSS ਹੈ ਜਿਹੜੀ ਨਾ, ਉਹ ਸਾਡੇ ਸੰਵਿਧਾਨ ਨੂੰ ਢਾਹ ਲਾਉਣ ਤੇ ਲੱਗੀ ਹੋਈ ਆ, ਉਹਦੀ ਜਾ ਕੇ ਇਹ ਗੋਦੀ ਦੇ ਵਿੱਚ ਬਹਿ ਗਿਆ। ਮੈਂ ਜਿਹੜਾ Sheetal ਅੰਗੁਰਾਲ ਆਪਣੇ ਵਿਧਾਇਕ ਰਹੇ ਨੇਗੇ aam aadmi party ਵੱਲੋਂ, ਹੁਣ ਪਰ aam aadmi party ਦੇ ਨਹੀਂ ਉਹ ਹੈਗੇ ਅੱਜ ਕੱਲ੍ਹ, ਉਹ ਭਾਜਪਾ, ਉਹ RSS, ਉਹਨਾਂ ਨੇ ਖਾਕੀ ਨਿੱਕਰ ਪਾ ਲਈ ਵੀਰੋ। ਤੇ ਮੈਂ ਸਾਡੇ ਜਲੰਧਰ ਦੇ ਲੋਕਾਂ ਨੂੰ ਇਹੀ ਬੇਨਤੀ ਕਰੂੰਗਾ, ਇਹੀ ਅਪੀਲ ਕਰੂੰਗਾ ਵੀ ਇਹੋ ਜਿਹੇ ਗੱਦਾਰਾਂ ਨੂੰ, ਜਿਹੜੇ ਬਾਬਾ ਸਾਹਿਬ ਦੇ ਸੰਵਿਧਾਨ ਦੇ ਮੁਤਾਬਕ ਉਹ MLA ਦੀ ਸੀਟ 'ਤੇ ਬੈਠਾ ਸੀਗਾ, ਉਹਨੇ ਬਾਬਾ ਸਾਹਿਬ ਦੀ ਸੋਚ ਨੂੰ ਠੋਕਰ ਮਾਰੀ ਆ, ਉਹਨਾਂ ਦੇ ਸਾਡੇ SC ਲੋਕਾਂ ਦੇ ਹਿਰਦੇ ਬਦੂਲੇ ਉਹ ਹੋ ਗਏ, ਰੁੰਦੜੇ ਗਏ, ਕਿਉਂਕਿ ਉਹ ਭਾਜਪਾ ਦੀ ਗੋਦੀ ਦੇ ਵਿੱਚ ਬਹਿ ਗਿਆ। ਸਾਨੂੰ ਇਹ ਚੀਜ਼ ਦਾ ਨਹੀਂ ਉਹ ਹੈਗਾ ਵੀ ਉਹ ਭਾਜਪਾ 'ਚ ਕਿਉਂ ਗਿਆ, ਪਰ ਭਾਜਪਾ ਉਹ ਹੈਗੀ, ਉਹ RSS ਉਹ ਲੋਕ ਆ। ਸਾਡੇ ਪੰਜਾਬ ਦੇ ਵਿੱਚ ਤਾਂ ਸਾਡੇ SC ਪਰਿਵਾਰ, SC ਲੋਕ ਵਧੀਆ ਆਪਣੀ ਜ਼ਿੰਦਗੀ ਜਿਉਂਦੇ ਨੇ, ਪਰ UP Bihar ਦੇ ਵਿੱਚ ਸਾਡੇ SC ਲੋਕਾਂ ਦਾ ਇਹ RSS ਨੇ ਬੁਰਾ ਹਾਲ ਕੀਤਾ ਹੋਇਆ ਵੀਰੋ। ਕਿਉਂਕਿ ਅਸੀਂ ਜਾ ਕੇ ਦੇਖਿਆ, ਅਸੀਂ ਖੁਦ ਗੁਜਰਾਤ ਦੇ ਵਿੱਚ ਜਿਹੜੇ ਕਹਿੰਦੇ ਨੇ ਗੁਜਰਾਤ ਮਾਡਲ, ਗੁਜਰਾਤ ਮਾਡਲ, ਗੁਜਰਾਤ ਦੇ ਮਾਡਲ ਦੇ ਵਿੱਚ ਅਸੀਂ ਜਾ ਜਾ ਕੇ ਉੱਥੇ ਵਿਧਾਨ ਸਭਾ ਦੇ ਵਿੱਚ ਸਾਡੀ ਡਿਊਟੀ ਲੱਗੀ ਸੀਗੀ। ਉੱਥੇ ਆਦੀਵਾਸੀ ਲੋਕ ਨੇ ਜਿਹੜੇ, ਆਦੀਵਾਸੀ ਕੌਣ ਨੇ? ਉਹ ਦਲਿਤ ਲੋਕ ਨੇਗੇ ਜਿਹੜੇ ਪਛੜੇ ਹੋਏ ਨੇ, ਉਹਨਾਂ ਦੇ ਵਿਚਾਰਿਆਂ ਦੇ ਸਿਰਾਂ ਤੇ ਸੱਤ ਨਹੀਂ ਹੈਗੀ। ਪ੍ਰਧਾਨ ਆਵਾਸ ਯੋਜਨਾ ਦੇ ਜਿਹੜੇ ਇਹਨਾਂ ਨੇ ਚਲਾਈ ਹੋਈ ਸੀ ਭਾਜਪਾ ਨੇ ਮੂਵਮੈਂਟ, ਪਰ ਉਹ ਕਹਿੰਦੇ ਵੀ ਸਾਡੇ ਨਾਂ ਦੇ ਉੱਤੇ, ਸਾਡੇ ਘਰਾਂ ਦੇ ਨਾਂ ਦੇ ਉੱਤੇ ਪਤਾ ਨਹੀਂ 4-4 5-5 ਕਿੱਲਾ ਇੱਥੋਂ ਪੈਸੇ ਪਾਸ ਹੋ ਜਾਂਦੇ ਨੇ। ਉਹ ਪੈਸਾ ਕਿੱਧਰ ਜਾਂਦਾ? ਉਹ ਲੋਕਾਂ ਨੂੰ, ਸਾਡੇ ਆਦੀਵਾਸੀ ਲੋਕ ਨੇ ਜਿਹੜੇ ਉੱਥੇ ਰਹਿੰਦੇ ਨੇ ਗੁਜਰਾਤ ਦੇ ਵਿੱਚ, ਉਹਨਾਂ ਦਾ ਬੁਰਾ ਹਾਲ ਆ ਵੀਰੋ। ਪਰ ਪਾਪ ਦਾ ਘੜਾ ਭਰ ਚੁੱਕਿਆ ਮੋਦੀ, ਮੋਦੀ ਦਾ ਹੁਣ ਜਾਣ ਦਾ ਪਤਨ ਹੈਗਾ। ਤੇ ਮੈਂ ਇਹੀ ਸਾਡੇ ਭਾਰਤ ਵਾਸੀਆਂ ਨੂੰ ਇਹੀ ਕਹੂੰਗਾ ਵੀ ਆਪਾਂ ਕੋਈ ਦੇਖੋ ਰਾਮ ਮੰਦਿਰ ਦੀ ਗੱਲ ਕਰ ਲਈ ਆਪਾਂ, ਰਾਮ ਮੰਦਿਰ ਵਧੀਆ ਗੱਲ ਆ, ਵਧੀਆ ਵੀ ਪ੍ਰਮਾਤਮਾ ਦਾ ਘਰ ਬਣਿਆਗਾ, ਉਹ ਨਾ ਕਿ ਉਹ ਮੋਦੀ ਕਰਕੇ ਬਣਿਆ, ਠੀਕ ਹੈ ਨਾ? ਉਹ ਕਹਿੰਦੇ ਨੇ ਵੀ ਜੋ ਰਾਮ ਕੋ ਲਾਏ ਹੈ, ਰਾਮ ਨੂੰ ਕੌਣ ਲੈ ਕੇ ਆਇਆ? ਰਾਮ ਨੂੰ ਤਾਂ ਖੁਦ ਪਰਮਾਤਮਾ ਭਗਵਾਨ ਸੀਗਾ ਉਹ, ਰਾਮ ਤਾਂ ਖੁਦ ਭਗਵਾਨ ਸੀ, ਉਹ ਖੁਦ ਧਰਤੀ 'ਤੇ ਪੈਦਾ ਹੋਏ ਨੇ, ਉਹਨਾਂ ਨੇ ਜ਼ੁਲਮ ਦਾ ਨਾਸ਼ ਕੀਤਾ ਗਾ। ਪਰ ਇਹ ਜਿਹੜਾ ਰਾਖਸ਼, ਸਾਡੇ ਰਾਖਸ਼ ਹੀ ਕਹੂੰਗਾ ਮੈਂ ਨਰਿੰਦਰ ਮੋਦੀ ਨੂੰ, ਜਿਹੜਾ ਕਿ ਐਡਾ ਬੜਾ ਤਾਨਾਸ਼ਾਹੀ ਬਣ ਗਿਆ ਗਾ, ਜੋ ਕਿ ਦੇਸ਼ ਲਈ ਵਧੀਆ ਕੰਮ ਕਰਨਾ ਚਾਹੁੰਦਾ। ਸਾਡੇ ਅਰਵਿੰਦ ਕੇਜਰੀਵਾਲ ਜੀ ਲਾ ਲਓ, ਉਹਨਾਂ ਨੇ ਹੈਲਥ ਤੇ ਸਿੱਖਿਆ ਦੇ ਉੱਤੇ ਕੰਮ ਕੀਤਾ ਸੀ। ਬਾਬਾ ਸਾਹਿਬ ਦੀ ਸੋਚ ਕੀ ਸੀਗੀ ਵੀ ਜਿਹੜੇ ਮੁਲਕ ਦੀ ਹੈਲਥ ਤੇ ਸਿੱਖਿਆ ਮਜ਼ਬੂਤ ਹੋਊ, ਉਹ ਮੁਲਕ ਕਾਮਯਾਬ ਵੱਲ ਜਾਊਗਾ। ਤਾਂ ਹੁਣ ਅਸੀਂ ਦੇਖ ਰਹੇ ਹਾਂ ਸਾਡਾ ਪੰਜਾਬ ਦੇ ਵਿੱਚ ਸਾਡੇ ਆਮ ਘਰਾਂ ਦੇ ਧੀ ਪੁੱਤ ਨੌਕਰੀਆਂ ਤੇ ਲੱਗੇ ਨੇ ਜੀ। ਜਿਹੜੇ ਗਰੀਬ ਪਰਿਵਾਰਾਂ ਦੇ ਬੱਚੇ ਸੀ, ਕੋਈ ਜੱਜ ਬਣ ਰਿਹਾ, ਕੋਈ ਤਹਿਸੀਲਦਾਰ ਬਣ ਰਿਹਾ, ਕੋਈ ਪਟਵਾਰੀ ਬਣ ਰਿਹਾ, ਉਹਨਾਂ ਦਾ ਬਗੈਰ ਪੈਸੇ ਤੋਂ ਨੌਕਰੀਆਂ ਮਿਲੇ ਨੇ। ਅਰਵਿੰਦ ਕੇਜਰੀਵਾਲ ਜੀ ਦੀ ਸੋਚ ਕੀ ਆ? ਬਾਬਾ ਸਾਹਿਬ ਤੁਹਾਡਾ ਸੁਪਨਾ ਅਧੂਰਾ, ਕੇਜਰੀਵਾਲ ਕਰਨਗੇ ਪੂਰਾ। ਇਹ ਕੇਜਰੀਵਾਲ ਦੇਖੋ, ਕਈ ਸਾਨੂੰ ਕਹਿੰਦੇ ਨੇ ਵੀ ਇਹ ਤਾਂ ਲਾਲਾ ਜੀ, ਪਰ ਲਾਲਾ ਨਹੀਂ, ਪਰ ਹਰ ਇੱਕ ਬੰਦੇ ਦੀ ਆਪਦੀ ਸੋਚ ਹੁੰਦੀ ਆ। ਅਰਵਿੰਦ ਕੇਜਰੀਵਾਲ ਦੀ ਕੀ ਸੋਚ ਆ? ਅਰਵਿੰਦ ਕੇਜਰੀਵਾਲ ਵਧੀਆ ਐਜੂਕੇਸ਼ਨ, ਵਧੀਆ ਸਿੱਖਿਆ, ਹੈਲਥ ਦੇ ਉੱਤੇ ਕੰਮ ਕਰ ਰਹੇ ਨੇਗੇ, ਜਿਵੇਂ ਦਿੱਲੀ ਦੇ ਵਿੱਚ। ਪਰ ਅੱਜ ਦਿੱਲੀ ਦਾ ਬੱਚਾ ਬੱਚਾ ਅਰਵਿੰਦ ਕੇਜਰੀਵਾਲ ਜੀ ਦੇ ਨਾਲ ਹੈਗਾ। ਪਰ ਮੋਦੀ ਜੀ ਨੇ ਜਿਹੜਾ ਤਾਨਾਸ਼ਾਹ ਰਵੱਈਆ ਅਪਣਾਇਆ ਗਾ, ਮੋਦੀ ਜੀ ਨੇ ਅਰਵਿੰਦ ਕੇਜਰੀਵਾਲ ਜੀ ਨੂੰ, ਮੰਨ ਲਓ ਜੀ ਤੁਸੀਂ ਦੇਖ ਲਓ, ਜਿੰਨੇ ਵੀ ਆ ਕਾਂਗਰਸੀ ਜਾ ਰਹੇ ਨੇ ਉੱਧਰ ਛੱਡ ਛੱਡ ਕੇ ਪਾਰਟੀਆਂ, ਈਡੀ ਦਾ ਡਰ ਪਾ ਦਿੰਦੇ ਨੇ। ਪਰ ਅਰਵਿੰਦ ਕੇਜਰੀਵਾਲ ਜੀ ਨੂੰ ਈਡੀ ਦਾ ਡਰ ਪਾਇਆ ਸੀਗਾ ਵੀ ਤੂੰ ਵੀ ਦੂਏ ਲੀਡਰਾਂ ਵਾਂਗੂ ਸਾਡੇ ਉਹਦੇ 'ਚ ਪਾਲੇ 'ਚ ਆ ਜਾ। ਪਰ ਅਰਵਿੰਦ ਕੇਜਰੀਵਾਲ ਇੱਕ ਸੋਚ ਆ, ਅਰਵਿੰਦ ਕੇਜਰੀਵਾਲ ਇੱਕ ਵਿਚਾਰਧਾਰਾ ਗੀ, ਇਨਕਲਾਬ ਸੋਚ ਨੂੰ ਲੈ ਕੇ ਚੱਲਣ ਵਾਲੇ ਨੇ। ਅੰਦੋਲਨ ਦੇ ਵਿੱਚੋਂ ਅਰਵਿੰਦ ਕੇਜਰੀਵਾਲ ਜੀ ਨਿਕਲੇ ਹੋਏ ਨੇ, ਅੰਦੋਲਨ ਦੇ ਵਿੱਚ ਇਹ ਪਾਰਟੀ ਨੇ ਜਨਮ ਲੈਤਾ।
2011 ਦੇ ਵਿੱਚ ਅੰਦੋਲਨ ਸ਼ੁਰੂ ਹੁੰਦਾ, 2012 ਦੇ ਵਿੱਚ ਪਾਰਟੀ ਦਾ ਸੰਗਠਨ ਹੁੰਦਾ, 2013 ਦੇ ਵਿੱਚ ਪਾਰਟੀ ਦਿੱਲੀ ਦੇ ਵਿੱਚ ਆਪਣੀ ਵਿਧਾਨ ਸਭਾ ਦੇ ਵਿੱਚ ਮੁੱਖ ਮੰਤਰੀ ਬਣਦੇ ਨੇ। 49 ਦਿਨ ਸਰਕਾਰ ਚਲਾ ਕੇ ਉਦੋਂ ਬਾਅਦ ਇਹ ਭਾਜਪਾ ਨੇ ਐਡੀਆਂ ਵੱਡੀਆਂ ਚਾਲਾਂ ਚੱਲ ਕੇ ਇਹਨਾਂ ਦੀ ਸਰਕਾਰ ਗੇਰਨੀ ਚਾਹੀ। ਤਾਂ ਦਿੱਲੀ ਦੇ ਲੋਕਾਂ ਨੂੰ ਕਿਹਾ ਸੀ ਅਰਵਿੰਦ ਕੇਜਰੀਵਾਲ ਜੀ ਨੇ ਵੀ ਮੈਂ ਕੰਮ ਕਰਨਾ ਚਾਹੁੰਦਾ, ਪਰ ਮੈਨੂੰ ਇਹ ਮੇਰੇ ਲਈ ਪੂਰਨ ਬਹੁਮਤ ਨਹੀਂ ਹੈਗੀ। ਉਸ ਤੋਂ ਬਾਅਦ ਵੀ ਜੇ ਤੁਸੀਂ ਕਹੋਗੇ ਮੈਂ ਅਸਤੀਫਾ ਦੇਤਾ, ਅਰਵਿੰਦ ਕੇਜਰੀਵਾਲ ਜੀ ਨੇ 2013 ਦੇ ਵਿੱਚ ਅਸਤੀਫਾ ਦੇ ਕੇ 2015 ਦੇ ਵਿੱਚ ਆਪਣੀ ਪੂਰਨ ਬਹੁਮਤ ਦੇ ਨਾਲ ਸਰਕਾਰ ਬਣਾਈ ਸੀਗੀ। 70 ਦੇ ਵਿੱਚੋਂ ਦਿੱਲੀ ਦੇ ਲੋਕਾਂ ਨੇ 67 ਸੀਟਾਂ ਦਿੱਤੀਆਂ ਤੇ ਦੁਬਾਰਾ ਫੇਰ ਰਿਪੀਟ ਕਰੀ ਸਰਕਾਰ। 2020 ਦੇ ਵਿੱਚ ਦੁਬਾਰਾ ਫੇਰ ਸਰਕਾਰ ਆਈ ਤਾਂ 70 ਦੇ ਵਿੱਚੋਂ 62 ਸੀਟਾਂ ਫੇਰ ਦਿੱਲੀ ਦੇ ਲੋਕਾਂ ਨੇ ਦਿੱਤੀਆਂ ਨੇ।
ਕੇਜਰੀਵਾਲ ਸਾਹਿਬ,
ਅਰਵਿੰਦ ਕੇਜਰੀਵਾਲ ਜੀ ਲੋਕਾਂ ਦੇ ਨਾਲ ਖੜ੍ਹੇ ਨੇ, ਜਨਤਾ ਖੁਸ਼ ਹੈ ਅਰਵਿੰਦ ਕੇਜਰੀਵਾਲ ਤੋਂ। ਪਰ ਮੈਂ ਫੇਰ ਤੁਹਾਡੇ ਚੈਨਲ ਜ਼ਰੀਏ ਇਹੀ ਕਹਿਣਾ ਚਾਹੁੰਦਾ ਵੀ ਇਹੋ ਜਿਹੇ ਗੱਦਾਰਾਂ ਤੋਂ, ਖਾਸ ਕਰਕੇ ਜਿਨ੍ਹਾਂ ਨੂੰ ਅਸੀਂ MP ਦੀਆਂ ਲੋਕ ਸਭਾ ਦੀਆਂ ਪੌੜੀਆਂ ਚੜ੍ਹਾਈਆਂ ਨੇ, ਜਿਹੜਾ ਸਾਡਾ ਆਹ ਬਣਿਆ ਸੀਗਾ ਸੁਸ਼ੀਲ ਰਿੰਕੂ, ਉਹਨੂੰ MP ਦੀਆਂ ਲੋਕ ਸਭਾ ਦੀਆਂ ਚੋਣਾਂ ਪੌੜੀਆਂ ਚੜ੍ਹਾਈਆਂ ਨੇ।
ਸੁਸ਼ੀਲ ਰਿੰਕੂ,
ਉਹ ਕਿਹਨੇ ਚੜ੍ਹਾਈਆਂ ਨੇ ਜੀ? ਉਹ aam aadmi party ਨੇ। ਜੇ aam aadmi party ਦੇ ਚਿੰਨ੍ਹ 'ਤੇ, ਝਾੜੂ ਦੇ ਚਿੰਨ੍ਹ ਦੇ ਉੱਤੇ ਉਹਨੇ ਚੋਣ ਲੜੀ ਤਾਂ ਉਹ ਜਾ ਕੇ ਲੋਕ ਸਭਾ ਦੇ ਵਿੱਚ ਬੈਠਾ ਅੱਜ। ਪਰ ਉਹ ਜਲੰਧਰ ਦੇ ਲੋਕਾਂ ਨੂੰ ਉਹ ਵੇਚ ਗਿਆ, ਜਲੰਧਰ ਬਾਬਾ ਸਾਹਿਬ ਦੀ ਸੋਚ ਨੂੰ ਉਹ ਵੇਚ ਗਿਆ। ਪੈਸਾ ਮੁੱਖ ਨਹੀਂ ਹੁੰਦਾ, ਪੈਸਾ ਤਾਂ ਪੈਸੇ ਨਾਲ ਪੋਜੀਸ਼ਨ ਬਣਦੀ। ਮਾਨ ਸਾਹਿਬ ਕਹਿੰਦੇ ਨੇ, ਠੀਕ ਆ ਨਾ, ਪੈਸਾ ਤਾਂ ਮੇਰੇ ਮਿੱਤਰਾ ਮੈਂ ਵੀ ਬਹੁਤ ਕਮਾ ਲੈਂਦਾ, ਪੈਸੇ ਨਾਲ ਪੋਜੀਸ਼ਨ ਬਣਦੀ ਤਾਂ ਮੇਰਾ ਵੀ ਵੱਡੇ ਲੋਕਾਂ ਦੇ ਵਿੱਚ ਨਾਂ ਹੁੰਦਾ। ਪਰ ਨਹੀਂ, ਸੋਚ ਹੋਣੀ ਚਾਹੀਦੀ ਆ ਸਾਡੇ ਦੇਸ਼ ਲਈ ਅਸੀਂ ਕੀ ਕਰਨਾ ਚਾਹੁੰਦੇ ਹਾਂ। ਅਰਵਿੰਦ ਕੇਜਰੀਵਾਲ ਜੀ ਇੱਕ ਦੇਸ਼ ਨੂੰ ਵਧੀਆ ਦਿਸ਼ਾ ਵੱਲ ਲੈ ਕੇ ਜਾਣਾ ਚਾਹ ਰਹੇ ਨੇਗੇ। ਅਰਵਿੰਦ ਕੇਜਰੀਵਾਲ ਜੀ ਨੇ ਗੁਜਰਾਤ ਦੇ ਵਿੱਚ 13% ਵੋਟ ਲੈਤੀ ਆ। 13% ਵੋਟ ਲੈਣ ਕਾਰਨ ਭਾਜਪਾ ਦੇ ਪੈਰਾਂ 'ਚੋਂ ਮਿੱਟੀ ਨਿਕਲ ਗਈ ਵੀ 13% ਵੋਟ ਸਾਡੀ ਗੁਜਰਾਤ ਦੇ ਵਿੱਚ aam aadmi party ਲੈ ਗਈ, ਇੱਕ ਨਵੀਂ ਪਾਰਟੀ। ਤਾਂ ਪੰਜ ਉੱਥੋਂ MLA ਵੀ ਪੈਦਾ ਹੋਏ ਨੇਗੇ aam aadmi party ਨੇ। ਉਹ MLA ਕੌਣ ਨੇ? MLA ਉਹ ਆਮ ਘਰਾਂ ਦੇ ਧੀ ਪੁੱਤ ਨੇ। ਸਾਡੇ ਪੰਜਾਬ ਦੇ ਵਿੱਚ ਲਾ ਲਓ ਤੁਸੀਂ, ਸਾਡੇ ਆਪਣੇ ਨਰਿੰਦਰ ਕੌਰ ਭਰਾਜ ਜੀ ਨੇਗੇ। ਨਰਿੰਦਰ ਕੌਰ ਭਰਾਜ ਜੀ ਉਹ ਆਮ ਘਰਾਂ ਦੀ ਧੀ ਹੈਗੀ, ਉਹਨਾਂ ਨੂੰ ਵਿਧਾਇਕ ਬਣਾਇਆ। ਸਾਡੇ ਆਪਣਾ ਲਾਭ ਸਿੰਘ ਉਗੋਕੇ ਕੌਣ ਹੈ ਜੀ? ਉਹ ਉਹਦੀ ਇੱਕ ਮੋਬਾਈਲਾਂ ਦੀ ਦੁਕਾਨ 'ਤੇ ਸ਼ਾਪ ਸੀਗੀ, ਉਹਨੂੰ MLA ਬਣਾਇਆ ਗਾ। ਜਾਣੀ ਕਿ ਕਹਿਣ ਦਾ ਭਾਵ ਆ ਵੀ ਮੈਂ ਸਾਡੇ ਲੀਡਰਾਂ ਨੂੰ ਵੀ ਚੈਨਲ ਜ਼ਰੀਏ ਇਹੀ ਗੱਲ ਕਹਿਣਾ ਚਾਹੁੰਦਾ ਵੀ ਜੇ ਆਪਾਂ ਦੂਈ ਪਾਰਟੀ 'ਚੋਂ ਕੋਈ ਲੀਡਰ ਲੈਂਦੇ ਵੀ ਹਾਂ, ਪਹਿਲੀ ਗੱਲ ਤਾਂ ਉਹਨੂੰ ਐਡੀ ਸੀਟ 'ਤੇ ਨਾ ਬਿਠਾਵੋ, ਜਿਵੇਂ ਕਿ ਰਿੰਕੂ ਵਰਗੇ ਨੂੰ congress ਦੇ ਵਿੱਚੋਂ ਆਇਆ, ਉਹਨੂੰ ਲੋਕ ਸਭਾ ਦੀ, ਉਹ ਸਾਨੂੰ ਕੀ ਕਰ ਗਿਆ, ਉਹ ਵੇਚ ਗਿਆ। ਉਹ ਉਹ aam aadmi party ਦੇ ਵਲੰਟੀਅਰਾਂ ਦੀ ਸੋਚ ਨੂੰ, aam aadmi party ਦੇ ਵਲੰਟੀਅਰਾਂ ਦੀ ਮਿਹਨਤ ਨੂੰ ਉਹ ਜਾ ਕੇ ਭਾਜਪਾ ਦੀ ਗੋਦੀ ਦੇ ਵਿੱਚ ਉਹਨੇ ਵੇਚਤਾ। ਇਹੋ ਜਿਹੇ ਗੱਦਾਰਾਂ ਤੋਂ ਸਾਨੂੰ ਬਚਣਾ ਚਾਹੀਦਾ।
ਇਹ ਵੀ ਗੱਲ ਹੈ, Sheetal ਅੰਗੁਰਾਲ ਦੀ ਗੱਲ ਕਰੀਏ ਤਾਂ ਉਹਨਾਂ ਦੇ ਕਰੀਬੀ ਤੇ ਜਿਹੜੀ ਮਨੀ ਠਾਕੁਰ ਦੀ ਤਸਵੀਰ ਸਾਹਮਣੇ ਆ ਰਹੀ ਹੈ, ਉਹਨਾਂ ਤੇ 3 ਤਰੀਕ ਨੂੰ ਜਿਹੜਾ ਪਰਚਾ ਦਰਜ ਹੁੰਦਾ ਹੈ, ਤਾਂ ਪਰਚਾ ਦਰਜ ਤੋਂ ਬਾਅਦ ਇਹ ਨਹੀਂ ਲੱਗਦਾ ਕਿਤੇ ਨਾ ਕਿਤੇ ਡਰ ਸੀ, ਕਿਉਂਕਿ ਪੰਜਾਬ ਦੀ ਗੱਲ ਕਰੀਏ ਜ਼ੀਰੋ ਟੋਲਰੈਂਸ ਦੀ ਗੱਲ ਚੱਲ ਰਹੀ ਹੈ ਵੀ ਨਸ਼ਾ ਮੁਕਤ ਹੋਵੇਗਾ ਪੰਜਾਬ?
ਇਹਨੂੰ ਇਹੀ ਚੀਜ਼ ਦਾ ਡਰ ਸੀਗਾ Sheetal ਨੂੰ, ਜਿਹੜਾ Sheetal ਅੰਗੁਰਾਲ ਹੈ, ਇਹਨੂੰ ਇਸੇ ਗੱਲ ਦਾ ਡਰ ਸੀਗਾ। ਮਨੀ ਠਾਕਰ ਦਾ ਜਿਹੜਾ ਬੰਦਾ ਇੰਟਰਨੈਸ਼ਨਲ ਨੈਸ਼ਨਲ ਡਰੱਗ ਦੇ ਨਾਲ ਉਹਦਾ ਮਾਫੀਆ ਦੇ ਨਾਲ ਲਿੰਕ ਸੀਗਾ, ਇਹਦੇ ਨਾਲ ਕਿਤੇ ਨਾ ਕਿਤੇ ਇਹਦੀ ਤਾਲ ਮਿਲਦੀ ਸੀਗੀ, ਠੀਕ ਹੈ ਨਾ। ਮਨੀ ਠਾਕਰ ਆ ਜਿਹੜਾ, ਮਨੀ ਠਾਕਰ ਦੀ Sheetal ਅੰਗੁਰਾਲ ਦੇ ਨਾਲ ਹੈਗੀ ਸੀਗੀ ਕੋਈ ਕਿਤੇ ਨਾ ਕਿਤੇ ਗੱਲਬਾਤ ਹੈਗੀ ਸੀਗੀ। ਉਹਨੂੰ ਪਤਾ ਸੀ ਵੀ aam aadmi party ਹੈ, ਉਹ ਨਹੀਂ ਛੱਡਦਾ, ਭਗਵੰਤ ਮਾਨ ਬਿਲਕੁਲ ਨਹੀਂ ਛੱਡਦਾ। ਉਹ ਕਹਿੰਦਾ ਕੋਈ ਸਾਡਾ ਵੀ ਹੋਊਗਾ, ਅਸੀਂ ਉਹਨੂੰ ਬਖਸ਼ਾਂਗੇ ਨਹੀਂ, ਉਹਨੂੰ ਟੰਗ ਦਾਂਗੇ, ਠੀਕ ਹੈ ਨਾ। ਉਹ ਤੇ ਕਿਤੇ ਨਾ ਕਿਤੇ aam aadmi party ਨੂੰ ਇਸ ਬੰਦੇ ਦੀ ਸੂਝ-ਬੂਝ ਲੱਗੀ ਵੀ ਇਸ ਦਾ ਨਸ਼ਾ ਤਸਕਰਾਂ ਨਾਲ ਹੈਗਾ ਕੁਛ ਨਾ ਕੁਛ, ਇਹਦੇ ਤੇ ਪਰਚਾ ਦਰਜ ਹੋਣਾ ਸੀਗਾ। ਇਹਨੇ ਪਹਿਲੀ ਕੀ ਕੀਤਾ, ਇਹਨੇ ਜਾ ਕੇ ਭਾਜਪਾ ਨਾਲ ਸੰਧੀ ਕਰਕੇ ਭਾਜਪਾ ਨਾਲ ਵੀ ਮੈਨੂੰ ਬਚਾਓ, ਠੀਕ ਹੈ ਨਾ। ਭਾਜਪਾ ਦੇ ਵਿੱਚ ਹੁਣ ਤੁਸੀਂ ਦੇਖ ਲਓ ਜੀ, ਉਹ ਆਪਣੇ ਪਹਿਲਵਾਨ ਕੁੜੀਆਂ ਤੇ ਗਿਆ, ਉਹਨਾਂ ਦੇ ਨਾਲ ਕਿੰਨਾ ਕਿੰਨਾ ਅਤਿਆਚਾਰ ਹੋਇਆ ਕੁੜੀਆਂ ਦੇ ਨਾਲ। ਭਾਜਪਾ ਨੇ ਉਹਨਾਂ ਦੀ ਬਿਲਕੁਲ ਨਹੀਂ ਛੱਡੀ। ਉਹ ਕਹਿੰਦੇ ਨੇ ਬੇਟੀ ਪੜ੍ਹਾਓ ਬੇਟੀ ਬਚਾਓ, ਮੋਦੀ ਦਾ ਨਾਅਰਾ ਸੀ। ਸਾਡੀਆਂ ਬੇਟੀਆਂ ਤਾਂ ਦਿੱਲੀ ਦੇ ਵਿੱਚ ਧਰਨੇ ਤੇ ਬੈਠੀਆਂ ਰਹੀਆਂ ਨੇ, ਉੱਥੇ ਲਾਠੀ ਚਾਰਜ, ਉਹਨਾਂ ਦੀਆਂ ਗੁੱਤਾਂ ਪੱਟੀਆਂ ਗਈਆਂ। ਇਹ ਕਾਹਦੀ ਇਹ ਤਾਨਾਸ਼ਾਹੀ ਸਰਕਾਰ ਹੈਗੀ, ਪਰ ਇਹਦਾ ਹੁਣ ਜਾਣ ਦਾ ਐਂਡ ਆ ਗਿਆ ਗਾ।
ਸਹੀ ਹੈ, ਪਰ ਹੁਣ ਹੋਰ ਵੀ ਪਰਚੇ ਨਸ਼ਰ ਹੋ ਰਹੇ ਨੇ, ਤਾਂ ਗੱਲ ਕਰੀਏ ਚਾਈਲਡ ਅਬਿਊਜ਼ ਦਾ ਵੀ ਨਜ਼ਰ ਆ ਰਿਹਾ ਵੀ ਜਿਹੜਾ Sheetal ਅੰਗੁਰਾਲ ਦਾ ਨਾਮ ਵੀ ਸਾਹਮਣੇ ਆ ਰਿਹਾ, ਤਾਂ ਜਲਦੀ ਪਰਚਾ ਵੀ ਦਰਜ ਹੋਣ ਵਾਲਾ।
ਬਿਲਕੁਲ ਹੋਊਗਾ ਜੀ, ਹੋਣਾ ਵੀ ਚਾਹੀਦਾ। ਸਾਡਾ ਪੰਜਾਬ, ਸਾਡਾ ਭਾਰਤ ਤਦ ਹੀ ਬਚੂਗਾ, ਸਾਨੂੰ ਕਈ ਕ੍ਰਾਂਤੀਕਾਰੀ ਫੈਸਲੇ ਲੈਣੇ ਪੈਣਗੇ, ਠੀਕ ਹੈ ਨਾ, ਤਾਂ ਕਿ ਸਾਡੀ ਜਿਹੜੀ ਜਵਾਨੀ ਹੈ ਨਸ਼ੇ ਤੋਂ ਬਚ ਸਕੇ, ਸਾਡਾ ਯੂਥ ਬਚ ਸਕੇ, ਸਾਡੇ ਜਿਹੜੇ ਜਿਹੜੇ ਛੋਟੇ ਛੋਟੇ ਬੱਚੇ ਨੇਗੇ ਉਹ ਆਉਣ ਵਾਲੇ ਇਹ ਦਲਦਲ ਚੋਂ ਅਸੀਂ ਇਹਨਾਂ ਨੂੰ ਕੱਢਣਾ। ਜੇ ਅੱਗੋਂ ਸਾਨੂੰ ਕੋਈ ਵਧੀਆ ਮੰਨ ਲਓ ਅਸੀਂ ਅੱਜ ਕੋਈ ਬੂਟਾ ਲਾਉਂਦੇ ਹਾਂ, ਫਲ ਦਾ ਬੂਟਾ ਲਾ ਲਿਆ, ਉਹ ਕੋਈ ਵਧੀਆ ਬੂਟਾ ਲਾਵਾਂਗੇ, ਉਹ ਸਾਨੂੰ ਵਧੀਆ ਫਲ ਮਿਲੂ ਸਾਡੇ ਬੱਚਿਆਂ ਨੂੰ। ਅਗਰ ਕੋਈ ਇਹੋ ਜਿਹਾ ਜ਼ਹਿਰੀਲਾ ਫਲ ਲਾ ਕੇ ਜਾਣਗੇ, ਇਹੋ ਜਿਹੇ ਲੀਡਰ ਹੋਣਗੇ, ਉਹਨਾਂ ਨੂੰ ਪਹਿਲੀ ਨੱਥ ਪਾਉਣੀ ਚਾਹੀਦੀ ਆ। ਮੈਂ ਮਾਨ ਸਾਹਿਬ ਨੂੰ ਇਹੀ ਬੇਨਤੀ ਕਰਦਾ ਵੀ ਇਹਦੇ 'ਤੇ ਬਿਲਕੁਲ ਲੋਕ ਸਭਾ ਦੀ ਚੋਣ ਤੋਂ ਬਾਅਦ ਇਹ ਸਕੰਜਾ ਇਹੋ ਜਿਹੇ ਲੋਕਾਂ 'ਤੇ ਕੱਸਣਾ ਚਾਹੀਦਾ, ਇਹੋ ਜਿਹੇ ਲੋਕਾਂ ਨੂੰ ਜੇਲ੍ਹ ਦੀਆਂ ਯਾਤਰਾ ਹੋਣੀ ਚਾਹੀਦੀ ਹੈ, ਇਹਨਾਂ ਦੀਆਂ ਪ੍ਰਾਪਰਟੀਆਂ ਜ਼ਬਤ ਹੋਣੀਆਂ ਚਾਹੀਦੀਆਂ ਨੇ।
ਸ਼ਿਕੰਜਾ
ਜਿਹੜੇ ਰਾਜਨੀਤੀ ਵਿੱਚ ਬਹਿ ਕੇ ਇਹੋ ਜਿਹੇ ਗੋਰਖ ਧੰਦੇ ਕਰਦੇ ਨੇਗੇ, ਉਹਨਾਂ 'ਤੇ ਖਾਸ ਕਰਕੇ ਇਹਨਾਂ ਨੂੰ ਨੱਥ ਪਾਉਣੀ ਚਾਹੀਦੀ।
ਸਹੀ ਹੈ, ਸਹੀ ਹੈ। ਤੁਸੀਂ ਕਿਸ ਤਰੀਕੇ ਦੇਖਦੇ ਹੋ ਜਿਹੜਾ Sheetal ਅੰਗੁਰਾਲ ਤੇ ਲਗਾਤਾਰ ਮਾਮਲੇ ਵੀ ਹੁਣ ਸਾਹਮਣੇ ਆ ਰਹੇ ਨੇ, ਜਿਸ ਤਰੀਕੇ ਜਾਂਚ ਹੁੰਦੀ ਹੈ?
ਇਹ bjp ਦੀ ਪੈਰਾਂ ਦੇ ਵਿੱਚ ਜਾ ਕੇ ਬਹਿ ਗਿਆ, ਜਿਹੜਾ Sheetal ਅੰਗੁਰਾਲ ਆ bjp ਦੇ ਪੈਰਾਂ ਦੇ ਵਿੱਚ ਜਾ ਕੇ ਬਹਿ ਗਿਆ, ਕਿਉਂਕਿ ਇਹਦੇ ਸੰਬੰਧ ਸੀਗੇ ਮਨੀ ਠਾਕੁਰ ਦੇ ਨਾਲ, ਜੋ ਨੈਸ਼ਨਲ ਪੱਧਰ ਦੇ ਨਸ਼ਾ ਤਸਕਰ ਗਾ, ਉਹਦੇ ਨਾਲ ਇਹਨਾਂ ਸੰਬੰਧ ਦੀ। bjp ਦੇ ਇਹਦੇ ਪਿਛੇ 3 ਤਰੀਕ ਨੂੰ 3-3 ਨੂੰ ਮਾਰਚ ਨੂੰ ਇਹਨਾਂ ਤੇ FIR ਦਰਜ ਹੋਈ ਆ। ਉਸ ਦੇ ਡਰ ਤੋਂ ਜਾ ਕੇ bjp ਦੇ ਪੈਰਾਂ ਦੇ ਵਿੱਚ ਬਹਿ ਗਿਆ, ਤਾਂ ਜੋ ਮੇਰਾ ਪਰਚਾ, ਮੇਰੇ ਤੇ ਕੋਈ ਕੇਸ ਨਾ ਹੋ ਸਕੇ। ਉਹਨਾਂ ਦੇ ਡਰ ਤੇ 20-25 ਕਰੋੜ ਦੇ ਵਿੱਚ ਵਿਕ ਗਿਆ ਬੰਦਾ ਇਹ। ਇਹਨੇ ਜਿਹੜੇ ਦਲਿਤ ਸਮਾਜ ਨੇ ਹੋਰਾਂ ਦੇ, ਇਹਨਾਂ ਨੇ ਸਾਰਿਆਂ ਦਾ ਇਹਨਾਂ ਦਾ ਜਿਹੜਾ ਉਹਨਾਂ ਦਾ ਮੋਹ ਸੀ ਉਹ ਭੰਗ ਕਰਤਾ। ਪਿਆਰ ਸੀ ਨਾਲ ਇਹਨਾਂ ਨੂੰ ਸੀਟ ਜਿਤਾਈ ਸੀਗੀ, ਉਹਨਾਂ ਨੇ ਸਾਰਾ ਇਹਨਾਂ ਦੀ ਪੱਟੀ ਮੇਸ ਕਰਤੀ। ਮੈਂ ਦੁਆਬੇ ਤੇ ਜਲੰਧਰ ਵਾਸੀਆਂ ਨੂੰ ਇਹ ਅਪੀਲ ਕਰਦਾ ਵੀ ਇਹਨਾਂ ਨੂੰ ਘਰਾਂ 'ਚ ਨਾ ਵੜਨ ਦਿਓ। ਜੇ ਤੁਹਾਡੇ ਘਰ ਦੇ ਵਿੱਚ ਵੋਟ ਮੰਗਣਾ ਨੇ ਤਾਂ ਇਹਨਾਂ ਦੇ ਛਿੱਤਰ ਮਾਰ ਕੇ ਬਾਹਰ ਕੱਢੋ ਇਹਨਾਂ ਨੂੰ, ਤਾਂ ਜੋ ਇਹ ਅੱਗੇ ਵਾਸਤੇ ਕੋਈ ਵੀ ਲੀਡਰ ਇਹੋ ਜਿਹੀ ਹਰਕਤ ਨਾ ਕਰੇ, ਆਪਦੀ ਪਾਰਟੀ ਦਾ ਵਫਾਦਾਰ ਸਿਪਾਹੀ ਰਹੇ, ਨਾ ਕਿ ਇਹਨੇ ਵਰਗੇ ਨੂੰ 20-25 ਕਰੋੜ ਲੈ ਕੇ ਆਪ ਤਾਂ ਬਹਿ ਗਏ, ਲੋਕਾਂ ਨੂੰ ਵੇਚਤਾ ਇਹਨਾਂ ਨੇ।
ਪਰ ਹੁਣ ਜਿਸ ਤਰੀਕੇ ਜਾਂਚ ਹੋ ਰਹੀ ਹੈ ਤਾਂ ਮਾਮਲਾ ਵੀ ਸਾਹਮਣੇ ਆ ਰਿਹਾ ਵੀ ਜਲਦੀ ਪਰਚਾ ਵੀ ਦਰਜ ਹੋਣ ਜਾ ਰਿਹਾ।
ਇਹਨਾਂ ਦਾ ਪਰਚਾ 100% ਹੋਣਾ ਚਾਹੀਦਾ, ਤਾਂ ਜੋ ਇਹਨਾਂ ਨੂੰ ਪਤਾ ਲੱਗੇ ਜੇਲ੍ਹ ਦੀ ਯਾਤਰਾ ਹੋਣੀ ਚਾਹੀਦੀ ਹੈ। ਇਹਨਾਂ ਨੂੰ ਸਾਲਿਆਂ ਨੂੰ ਕੁਝ ਨਹੀਂ ਦੇਣਾ ਚਾਹੀਦਾ, ਰੋਟੀ ਪਾਣੀ ਵੀ ਨਹੀਂ ਮਿਲਣਾ ਚਾਹੀਦਾ ਉਹਦੇ ਵਿੱਚ, ਤਾਂ ਇਹਨਾਂ ਨੂੰ ਭੁੱਖੇ ਭਾਣੇ ਰੱਖੇ। ਲੋਕ ਇਹਨਾਂ ਦਾ ਜਲੂਸ ਕੱਢਣ, ਘਰ ਜਾ ਕੇ ਇਹਨਾਂ ਦੇ ਇੱਟਾਂ ਵੱਟੇ ਰੋੜੇ ਮਾਰਨ।
ਤਾਂ ਇੱਕ ਪਾਸੇ ਪੰਜਾਬ ਸਰਕਾਰ ਦੀ ਗੱਲ ਕਰੀਏ ਤਾਂ ਨਸ਼ੇ ਨੂੰ ਖਤਮ ਕਰਨ ਦੀ ਗੱਲ ਹੈ, ਜ਼ੀਰੋ ਟੋਲਰੈਂਸ ਚੱਲ ਰਹੀ ਹੈ, ਤਾਂ ਨਸ਼ੇ ਦੇ ਨਾਲ ਇਦਾਂ ਨਾਮ ਆਉਣਾ ਤਾਂ ਲੱਗਦਾ ਨਹੀਂ ਵੀ ਕਿਤੇ ਨਾ ਕਿਤੇ ਨੈਗੇਟਿਵ ਵੀ ਜਾਂਦਾ ਬਹੁਤ?
ਨੈਗੇਟਿਵ ਤਾਂ ਦੇਖੋ ਜੀ, ਪੰਜਾਬ ਸਰਕਾਰ ਹੈ ਜਿਹੜੀ ਆਪਣੇ ਨਸ਼ੇ ਦੇ ਉੱਪਰ ਕੰਮ ਕਰ ਰਹੀ ਆ। ਇਹਨਾਂ ਨੇ 50-80% ਨਸ਼ਾ ਖਤਮ ਵੀ ਕਰਤਾ। ਇਹ ਜਿਹੜੀਆਂ ਪਹਿਲਾਂ ਪਿਛਲੀਆਂ ਸਰਕਾਰਾਂ ਤੇ ਅਕਾਲੀ ਕਾਂਗਰਸੀ ਸਰਕਾਰ ਸੀ, bjp ਸਰਕਾਰ ਸੀਗੀ, ਇਹਨਾਂ ਨੇ ਆਪਣੇ ਪੰਜਾਬ ਦੇ ਵਿੱਚ ਨਸ਼ਾ ਲਿਆਂਦਾ, ਸਰਹੱਦੋਂ ਪਾਰ ਲਿਆਉਂਦੇ ਸੀ, ਉੱਥੋਂ ਪੈਸਾ ਬਣਦਾ ਜੀ, ਡਰੱਗਜ਼ ਆਉਂਦੀ ਸੀ, ਹੀਰੋਇਨ ਦੀ ਕਰੋੜਾਂ ਰੁਪਈਏ ਬਣਾਉਂਦੇ ਸੀ। ਇਹ ਪਿਛਲੀਆਂ ਸਰਕਾਰਾਂ ਦੀ ਉਹ ਸੀਗੀ।
ਸਹੀ ਹੈ। ਤਾਂ ਹੁਣ ਫੀਮ ਦੇ ਵਿੱਚ ਜਿੱਥੇ ਮਨੀ ਠਾਕੁਰ ਦਾ ਨਾਮ ਆਉਂਦਾ ਤਾਂ ਕਿਤੇ ਨਾ ਕਿਤੇ ਇਹਨਾਂ ਦਾ ਨਾਮ ਵੀ ਨਸ਼ੇ ਦਾ ਨਾਲ।
ਨਹੀਂ, ਜਦੋਂ ਜਿਹੜਾ ਮੰਨੀ ਠਾਕੁਰ ਹੈਗਾ ਉਹ ਨੈਸ਼ਨਲ ਪੱਧਰ ਦਾ ਵਪਾਰੀ ਆ, ਕੋਰੀਅਰ ਰਾਹੀਂ ਉਧਰੋਂ ਆ ਅਫੀਮ ਆਉਂਦੀ ਆ। ਤਾਂ ਜਿਹੜਾ ਆਪਣਾ ਅਨੁਰਾਗ ਸੀਗਾ, ਇਹਨਾਂ ਦਾ ਉਹਦੇ ਨਾਲ ਕਠਪੁਤਲੀ ਹੈਗੀ ਸੀਗੀ, ਪੈਸਾ ਰੁਪਈਆ ਵਧੀਆ ਬਣਾਉਂਦੇ ਨੇ। ਇਹਨਾਂ ਨੇ ਡਰ ਤੇ bjp ਦੇ ਵਿੱਚ ਜਾ ਕੇ ਬੈਠ ਗਏ, ਤਾਂ ਜੋ ਉਹਨਾਂ ਦੇ ਪੈਰ ਫੜ ਲਏ, ਮਿੰਨਤ ਤਰ ਗੱਲ ਵੀ ਸਾਡੇ ਤੇ ਕੋਈ ਕਾਰਵਾਈ ਨਾ ਹੋਵੇ ਉਹਦੇ ਡਰ ਤੋਂ। ਪਰ ਮੈਂ bjp ਨੂੰ ਕਹਿਣਾ ਚਾਹੁੰਦਾ ਵੀ ਇਹੋ ਜਿਹੀਆਂ ਜਿਹੜੀਆਂ ਹੱਥ ਗੰਡੇ ਨੇ, ਤਾਨਾਸ਼ਾਹੀਆਂ ਨੇ, ਤਾਂ ਇਹਨਾਂ ਤੋਂ ਬਾਜ਼ ਆ ਜੋ, ਨਹੀਂ ਤੁਹਾਡੇ ਲੋਕ ਭਜਾ ਭਜਾ ਕੇ ਡਾਂਗਾਂ ਇਹੋ ਜਿਹੀਆਂ ਲਾਉਣਗੇ, ਤੁਸੀਂ ਚੱਲਣ ਜੋਗੇ ਵੀ ਨਹੀਂ ਰਹਿਣੇ ਹੈਗੇ।
ਸਹੀ ਹੈ। ਤਾਂ ਜਿੱਥੇ ਇੱਕ ਪਾਸੇ Sheetal ਅੰਗੁਰਾਲ ਦੀ ਗੱਲ ਕਰੀਏ ਤਾਂ bjp ਦੇ ਵਿੱਚ ਜਾਂਦੇ ਨੇ, ਤਾਂ ਉਸ ਤੋਂ ਬਾਅਦ ਜਦੋਂ ਜਾਂਚ ਹੁੰਦੀ ਹੈ ਤਾਂ ਪਹਿਲਾ ਮਾਮਲਾ ਸਾਹਮਣੇ ਆਉਂਦਾ ਹੈ ਮਨੀ ਠਾਕੁਰ ਦੇ ਨਾਲ। ਤਸਵੀਰ ਜਿਹੜੀ ਸੋਸ਼ਲ ਮੀਡੀਆ ਤੇ ਸਾਹਮਣੇ ਆਉਂਦੀ ਹੈ ਇੱਕ ਜਨਮ ਦਿਨ ਦੀ, ਤਾਂ ਉਸ ਤੋਂ ਬਾਅਦ ਹੋਰ ਵੀ ਜਿਹੜੇ ਮਾਮਲੇ ਨੇ ਤਾਂ ਸਾਹਮਣੇ ਆਉਂਦੇ ਹਨ। ਤਾਂ ਦੇਖਣ ਵਾਲੀ ਗੱਲ ਇਹ ਹੋਵੇਗੀ ਕਿ ਆਉਣ ਵਾਲੇ ਟਾਈਮ ਦੇ ਵਿੱਚ ਕੀ ਅਸੀਂ ਗੱਲ ਕਰੀਏ ਅਨੁਰਾਗ Sheetal ਅੰਗੁਰਾਲ ਤੇ ਪਰਚਾ ਦਰਜ ਹੁੰਦਾ ਹੈ ਜਾਂ ਫਿਰ ਨਹੀਂ। ਪਟਿਆਲਾ ਤੋਂ the punjab first ਦੇ ਲਈ ਰਸ਼ਪਿੰਦਰ ਸਿੰਘ ਦੀ ਰਿਪੋਰਟ। ਧੰਨਵਾਦ।